ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤੋਕੜ ਵੈੜ ਸੇਲ ਲਈ ਲੈ ਕੇ ਆਏ ਆਂਗੇ ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਠੀਕ ਠਾਕ ਬਾਈ, ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਬਹੁਤ ਵਧੀਆ ਚੱਲੀ ਜਾਂਦਾ ਬਾਈ।
ਠੀਕ ਹੈ ਬਾਈ, ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਵੀਰੇ ਬੂਟਾ ਸਿੰਘ, ਪਿੰਡ ਢਿਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ?
ਨੇੜੇ ਵੀਰੇ, ਕੈਂਚੀਆਂ ਤੋਂ 8 ਕਿਲੋਮੀਟਰ, ਤਪੇ ਤੋਂ 4 ਕਿਲੋਮੀਟਰ ਪਿੰਡ ਰਹਿ ਜਾਂਦਾ ਆਪਣਾ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ।
98032 84449 ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਰਸੀ ਆ ਗਈ ਇਹ ਵੀ?
ਹਾਂ ਵੀ, ਇਹ ਵੀ ਜਰਸੀ ਆ ਬਾਈ, ਜਮਾ ਪਿਓਰ ਜਰਸੀ ਹੈਗੀ।
ਵੱਡੀ ਆ ਗਈ ਹੈ ਨਾ ਫੁੱਲ?
ਹਾਂ, ਇਹ ਵੱਡੀ ਹੈਗੀ ਬਾਈ।
ਤੇ ਕਿਹੜਾ ਸੂਆ ਸੂਈ ਹੈ ਬਾਈ?
ਤੀਜਾ ਸੂਆ ਸੂਈ ਆ ਬਾਈ ਇਹ।
ਕਿੰਨਾ ਟਾਈਮ ਹੋ ਗਿਆ?
3 ਮਹੀਨੇ ਹੋ ਗਏ ਸੂਈ ਨੂੰ ਬਾਈ, 45 ਦਿਨਾਂ ਦੇ ਇਹ ਗੱਭਣ ਵੀ ਹੈ।
ਠੀਕ ਆ।
ਆਪਾਂ ਕਿਹੜਾ ਵਾਲੇ ਨੂੰ ਖਾਲੀ ਕਰਕੇ ਦੇਵਾਂਗੇ, ਜੇ ਕੋਈ ਚੱਕ ਚ ਹੋਏ ਤਾਂ ਕਰਵਾ ਵੀ ਸਾਰਾ 45 ਦਿਨਾਂ ਦੀ ਵੀਰੇ।
ਠੀਕ ਹੈ ਬਾਈ।
ਹਾਂ।
ਤੇ ਮੰਨ ਕੇ ਚੱਲੋ ਵੀ ਤੁਸੀਂ ਖਾਲੀ ਵਾਲਾ ਮੁੱਲ ਹੀ ਕਰਨਾ?
ਆਪਾਂ ਕਿਹੜਾ ਖਾਲੀ ਵਾਲਾ ਮੁੱਲ ਹੀ ਕਰਾਂਗੇ ਬਾਈ।
ਤੇ ਕਿੰਨਾ ਦੁੱਧ ਆ ਬਾਈ?
ਬਾਈ ਦੁੱਧ ਦੇ ਥੱਲੇ 12 ਕਿਲੋ ਆ, ਭਾਵੇਂ ਮਿਣ ਕੇ ਲੈ ਜਾ ਲਾ, ਠੀਕ ਆ, ਦੋ ਟਾਈਮ ਚ ਹੋਵੇ, ਤਿੰਨ ਚ ਹੋਵੇ, ਲੀਟਰ ਪਾ ਲਿਆ ਦੇ, ਵਧੂਗਾ ਪਰ ਘਟਦਾ ਨਹੀਂ।
ਠੀਕ ਹੈ ਬਾਈ। ਬਾਈ ਕਹਿੰਦਾ ਭਾਵੇਂ ਦੋ ਟਾਈਮ ਚਲੋ, ਚਾਰ ਟਾਈਮ ਚਲੋ, ਉਹ ਤੁਹਾਡੀ ਮਰਜ਼ੀ ਆ ਬਾਈ।
ਠੰਡੀ ਸੀਲ ਦੇ ਬਾਈ ਕਿਵੇਂ ਆ, ਦੇਖ ਲੈ।
ਕਿਆ ਬਾਤ ਆ, ਸੀਲ ਸਲਾ ਕੇ ਦੇਖੋ ਬਾਈ ਫੁੱਲ ਆ।
ਆਹ ਦੇਖ ਬਾਈ, ਐ ਬਾਈ ਜੱਫਾ ਪਾ ਕੇ ਬੈਠਾ ਰਹਿ, ਕੋਈ ਨਿਆਣੇ ਪਾਉਣ ਦੀ ਲੋੜ ਨਹੀਂ, ਕੁਛ ਨਹੀਂ ਹੈ ਬਾਈ, ਬਾਹਲੀ ਠੰਡੀ ਗਾਂ ਆ ਗਈ।
ਬਾਹਲੀ ਠੰਡੀ ਆ ਗਈ ਹੈ ਨਾ? ਕਿਆ ਬਾਤ ਆ। ਤੇ ਬੂਟੇ ਚਵਾਈ ਕਿਵੇਂ ਲੱਗੀ ਇਹਨੂੰ?
ਲਿਆਉਂਦੇ ਚਵਾਈ ਤਾਂ ਬਾਹਲੀ ਸੋਹਣੀ ਲੱਗੀ ਹੋਈ ਆ ਬਾਈ ਇਹਦੇ, ਜੇ ਤਾਂ ਮਰਵਾ ਵੀ ਦਿੰਦਾ ਪਤਾ ਰਾਂ ਜਮਾ ਇਹ ਕੁਛ ਕਹਿੰਦੀ ਵੀ ਨੀ ਲੈ, ਨਾ ਕੁਛ ਨਹੀਂ ਬਾਈ ਕੀਤਾ ਲੈ।
ਠੀਕ ਆ। ਲੈ ਬਾਈ, ਬੂਟਾ ਕੋਈ ਪਸਮਾ ਨਹੀਂ ਕਰਾਇਆ ਬਾਈ, ਹਨਾ? ਲੈ ਬਾਈ, ਸਿੱਧਾ ਹੀ ਬਹਿ ਗਿਆ ਬਾਈ ਕਰਮਾਂ ਨੂੰ, ਕੋਈ ਚੱਕਰ ਹੀ ਨਹੀਂ।
ਲੈ
ਕਿਆ ਬਾਤ ਆ, ਮੋਟੀ ਮੋਟੀ ਚਵਾਈ ਆ, ਹਿਲਦੀ ਵੀ ਨਹੀਂ ਯਾਰ ਹਨਾ।
ਜਿਵੇਂ ਮਰਜੀ ਠੰਡੀ ਆ ਬਾਈ, ਹੈਲਦੀ ਜਮਾ ਹੀ ਨਹੀਂ ਬਾਈ, ਜਿਵੇਂ ਮਰਜੀ ਲਾਇਆ ਯਾਰ।
ਸਹੀ ਗੱਲ ਆ। ਲੈ ਥਣਾ ਦਾ ਸਾਈਜ਼ ਬਾਈ ਚੈੱਕ ਕਰੋ, ਇੱਕ ਨੰਬਰ ਥਣਾ, ਚਾਰ ਥਣਾ ਪੂਰੀ ਵਿੱਥੀ ਦੇ ਥਣ ਲੱਗਿਆ, ਦੁੱਧ ਵਾਲੀ ਨਾੜ ਨੂੜ ਬੜੀ ਚੰਗੀ ਹੈਗੀ।
ਹਾਂ ਬੂਥ ਦੇ ਉੱਤੇ ਪਿੱਛੇ ਜਗ੍ਹਾ
ਤੇ ਚਾਰੂ ਚੂਰੂ ਕਿਵੇਂ ਆ? ਚਾਰੂ ਚੂਰੂ ਕਿਵੇਂ ਆ?
ਚਾਰੂ ਤਾਂ ਵਾਧੂ ਆ ਬਾਈ, ਚਾਹੇ ਮਰਜੀ ਕੁਛ ਪਾਈ ਚੱਲ।
ਠੀਕ ਹੈ ਬਾਈ, ਗਰਮੀਆਂ ਦਾ ਤੋਹਫਾ ਆ ਗਈ।
ਹਾਂ ਗਰਮੀਆਂ ਤੋਹਫਾ ਗਾ। ਗਾਂ ਬਾਈ ਗੱਬਣ ਵੀ ਪੱਕਾ ਨਿਕਲ, ਬੰਦੇ ਪੂਰੀ ਤਸੱਲੀ ਦਿੱਤੀ ਹੋਈ ਆਪਾਂ ਨੂੰ।
ਜਰਸੀ ਹੈਗੀ। ਬਾਕੀ ਯਾਰ ਸੈਨਿਕ ਸੂਨਿਕ ਵਾਲੀ ਆ ਹਨਾ, ਚਮਕ ਚਮਕ ਕੇ ਦੇਖੋ ਬਾਈ, ਫੁੱਲ ਵੱਡੀ ਆ ਗਈ ਕਰਮ ਵਾਲੀ।
ਹਾਂ ਬਾਈ ਦੇਖ ਪੂਰੀ ਆਇਆ
ਫੇਸ ਵੀ ਚੈੱਕ ਕਰਾਉਨੇ ਆਪਾਂ, ਫੇਸ ਬੜਾ ਪਿਆਰਾ ਹਨਾ, ਜਿਹੜੀ ਦੀ ਆਪਾਂ ਉਹਦੇ ਪਾਈ ਸੀ ਉਹਦੇ ਵਰਗਾ ਮੂੰਹ।
ਆ ਲੈ ਬਾਈ, ਬਹੁਤ ਸੋਹਣੀ ਆ ਬਾਈ। ਹਾਂ ਉਸੀ ਚੀਜ਼ ਆ ਬਾਈ, ਉਹ ਕਾਪੀ ਮੰਨ।
ਸਹੀ ਗੱਲ ਆ, ਉਹਦੇ ਵਰਗਾ ਮੂੰਹ ਹੀ ਆ ਇਹਦਾ ਵੀ।
ਹਾਂ ਜਮਾ ਬਾਈ।
ਤੇ ਗੱਲ ਹੁਣ ਇਹਦੇ ਮੈਂ ਗੱਲ ਕਰਾਂ, ਮੁੱਲ ਇਹਦਾ ਕੀ ਰਹੂ ਬਾਈ?
ਮੁੱਲ ਬਾਈ ਆਪਣਾ ਜਾਇਜ਼ 32,000 ਹੀ ਇਹਦਾ, ਦੇਣ ਲੈਣੀ ਬਾਈ।
ਦੇਣ ਲੈਣੀ ਚੱਕੋ ਬਾਈ, ਜਮਾ ਦੇਣ ਲੈਣ ਮੁੱਲ ਕਰਤਾ ਬਾਈ ਨੇ।
ਹਾਂ ਜਮਾ ਦੇਣ ਲੈਣ 32,000 ਰੁਪਿਆ ਬਾਈ, 12 ਕਿਲੋ ਦੁੱਧ ਵਾਲੀ ਕੋਈ ਨਹੀਂ ਦਿੰਦਾ ਬੈੜ।
ਬਾਈ ਕਹਿੰਦਾ 32,000 ਰੁਪਏ ਦੀ।
ਠੀਕ ਆ ਲੈ ਬਾਈ, ਜਿਵੇਂ ਮਰਜੀ ਜਿੱਧਰ ਮਰਜੀ ਚ ਹੱਥ ਮਾਰੀ ਚੱਲ ਨਾ, ਲੇਵਾ ਲੇਵਾ ਹੱਥ ਨੂੰ ਤਾਂ ਬਾਈ ਐ ਫਸ ਕੇ ਖੜ ਜਾਣਾ ਬਗਾ ਨੇ।
ਕਿਆ ਬਾਤ ਆ, ਜਿੱਧਰ ਮਰਜੀ ਵਗ ਜਾਓ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ ਹਨਾ। ਸਹੀ ਗੱਲ ਆ।
ਹਾਂ
ਬਾਕੀ ਨਾੜਾਂ ਨੂੜਾਂ ਵੀ ਦੱਸਦੀਆਂ ਕਰਮ ਵਾਲੀ ਦੇ ਲੇਵੇ ਤੇ ਹਨਾ।
ਹਾਂ ਹਾਂ ਬਾਈ ਜਮਾ ਦੇਖ, ਬਹੁਤ ਸੋਹਣਾ ਲੱਗਾ ਥਣ ਬਾਈ।
ਕਿਆ ਬਾਤ ਆ। ਬਾਕੀ ਇੱਕੋ ਜਿਹਾ ਥਣ ਲੈ, ਇਧਰੋਂ ਨਾੜ ਚੈੱਕ ਕਰੋ ਬਾਈ, ਦੋਨਾਂ ਪਾਸੇ ਨਾੜਾਂ ਫੁੱਲ ਚੰਗੀਆਂ ਆ ਗਈਆਂ ਨਾ।
ਪੂਰੀਆਂ ਬਾਈ ਪੂਰੀਆਂ।
ਬਾਕੀ ਸੀਲ ਸ਼ਰੀਫ ਬਾਈ ਚੈੱਕ ਕਰ ਸਕਦਾ, ਬਾਹਲੀ ਆ ਗਈ।
ਹਾਂ ਹਾਂ ਬਾਈ, ਬਾਹਲੀ ਠੰਡੀ ਸੀਲ ਆ ਬਾਈ।
ਫੇਸ ਦੇਖੋ ਲੈ, ਬੋਦੀ ਬਾਦੀ ਫੁੱਲ ਕਮਾਲ ਦੀ।
ਲੈ ਨਿੱਕਾ ਨਿੱਕਾ ਕਰਨਾ ਬਾਈ ਦੇਖ।
ਸਹੀ ਗੱਲ ਆ।
ਹਾਂ
ਤੇ ਮੁੱਲ ਵੀ ਬਾਈ ਨੇ ਉਹ ਹਿਸਾਬ ਦਾ ਹੀ ਰੱਖਤਾ, 32,000 ਰੁਪਏ ਦੀ ਬਾਈ ਕਹਿੰਦਾ ਦੇ ਦਾਂਗੇ।
ਬਾਈ ਜਾਇਜ਼ ਹੀ ਮੁੱਲ ਕੀਤਾ ਆਪਾਂ,
ਬਾਕੀ ਥੋੜਾ ਘਣਾ ਮਾਨਤਾਨ।
ਕਰ ਦਾਂਗੇ ਬਾਈ ਕੋਈ ਨੀ।
ਬੂਟੇ ਟਾਈਮ ਵੀ ਥੋੜਾ ਹੋਇਆ, ਸ਼ਾਮ ਤੱਕ ਆਰਡਰ ਕਿਵੇਂ ਨੇ?
ਸਾਂ ਤਾਂ ਬਾਈ ਪੂਰੀ ਐ ਬਣ ਕੇ ਖੜ ਜਾ, ਜਿਵੇਂ ਐ ਲੱਗਦਾ ਨਾ ਸੱਜਰਾ, ਉਹ ਚੀਜ਼ ਬਣ ਕੇ ਖੜ ਜਾਂਦੀ ਹੈਗੀ।
ਠੀਕ ਆ।
ਲੇਵਾ ਲੇਵਾ ਫੁੱਲ ਝਾੜਦੀ, ਕੋਈ ਐ ਨਹੀਂ ਲੇਵੇ ਝਾੜਨ ਦੀ ਕੋਈ ਉਹ ਨਹੀਂ, ਅਲੱਗ ਪਤਾ ਨੀ ਲੇਵਾ ਬਾਹਲਾ ਦਿਖਾਈ ਰਿਹਾ, ਲੇਵਾ ਫੁੱਲ ਝਾੜਦੀ ਆ।
ਕਿਆ ਬਾਤ। ਬਾਕੀ ਹਵਾਨਾ ਸੋਹਣਾ ਆ ਗਿਆ ਹਨਾ।
ਸੋਹਣਾ ਲੱਗਾ ਹੋਇਆ ਬਾਈ। ਸੂਈ ਥੋੜੇ ਜਿਹੇ 3 ਮਹੀਨੇ ਆ ਬਾਈ, ਦੁੱਧ ਜੇ ਕੋਈ ਸੇਵ ਨਾ ਕਰੇ ਮੈਨੂੰ ਤਾਂ ਦੁੱਧ ਵੀ ਵਧੂ 15-16 ਕਿਲੋ ਤੇ ਜਾੜੂ ਬਾਈ।
ਠੀਕ ਆ। ਲੈ ਸੀਲ ਦੇਖੋ ਬਾਈ, ਪੂਛ ਚੱਕ ਕੇ ਖੜ ਗਈ।
ਹਾਂ ਬਾਈ ਦੇਖ ਜੇ ਪੂੰਛ ਚੱਕਦੇ ਜਮਾ ਯਾਰ, ਐਂ ਕਰ ਭਾਵੇਂ ਇੱਥੋਂ ਧਾਰਾਂ ਮਾਰੀ ਚੱਲ ਇਹਦੇ ਖੜੀਆਂ ਤਾਂ ਵੀ ਨੀ ਕੁਛ ਲੈ।
ਲੈ ਲੈ ਬਾਈ, ਕਿਆ ਬਾਤ ਆ, ਕੋਈ ਚੱਕਰ ਹੀ ਨਹੀਂ।
ਹਾਂ ਬਾਈ,
ਹਵਾਨਾ ਫਿਕਸ ਆ ਗਿਆ, ਟਾਇਟ ਲੇਵੇ ਦੀ ਆ ਗਈ ਨਾ।
ਬਾਈ ਜਮਾ ਲੇਵਾ ਪੂਰਾ ਸੋਹਣਾ ਲੱਗਿਆ ਹੋਇਆ ਹੈਗਾ।
ਸਹੀ ਗੱਲ ਆ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।